ਜਿਹੜੀ ਆਰਤੀ ਇੱਕ ਗਾਈ ਸੀ ਸਤਿੰਦਰ ਸਰਤਾਜ ਨੇ ਜੀ। ਹਾਂਜੀ, ਉਹ ਇੱਥੇ
ਉਹ ਆਰਤੀ ਏਦਾਂ ਨਿਹੰਗ ਸਿੰਘ ਉਹ ਆਰਤੀ ਕਰਦੇ ਇੱਥੇ ਛੋਟੇ ਹੁੰਦੇ ਸਰਤਾਜ ਜੀ ਸੁਣਦੇ ਰਹੇ ਨਾ ਵੀ।
ਅੱਛਾ, ਉਹ ਆਰਤੀ ਉਹਨਾਂ ਨੇ ਇੱਥੇ ਹੀ ਸੁਣੀ ਹੋਈ ਸੀ, ਉਸ ਤੋਂ ਬਾਅਦ ਉਹਨੇ ਆਪ ਗਾਈ ਫਿਰ।
ਸੇਮ ਉਹੀ। ਉਹਨਾਂ ਦੇ ਪਿਤਾ ਜੀ ਹਰ ਰੋਜ਼, ਹਰ ਮੱਸਿਆ ਤੇ, ਜੋੜ ਮੇਲੇ ਤੇ, ਪਹਿਲਾਂ ਤੋਂ ਹੀ ਹਾਲੇ ਛੋਟੇ ਹੁੰਦੇ ਸੀ, ਜੋੜਿਆਂ ਦੀ ਸੇਵਾ ਕਰਦੇ ਸੀ। ਉਹ ਜੋੜਾ ਘਰ ਬਣਿਆ।
ਸਤਿੰਦਰ ਸਰਤਾਜ ਦੇ ਪਿਤਾ।
ਹਾਂ, ਹੁਣ ਤੱਕ ਵੀ ਉਹਨਾਂ ਨੇ ਜੋੜਿਆਂ ਦੀ ਸੇਵਾ ਨਹੀਂ ਛੱਡੀ।
ਹੁਣ ਵੀ ਆਉਂਦੇ ਨੇ?
ਆਉਂਦੇ, ਹੁਣ ਵੀ ਆਉਂਦੇ, ਕਹਿੰਦੇ ਇੱਥੋਂ ਮੈਨੂੰ ਸਾਰਾ ਕੁਝ ਮਿਲਿਆ। ਗੁਰੂ ਸਾਹਿਬ ਕਹਿੰਦੇ ਜੜ੍ਹਾਂ ਤੋਂ ਨਹੀਂ ਪੱਟੀਆਂ ਗਈਆਂ, ਇਹ ਤਾਂ ਧੁਰ ਦਰਗਾਹ 'ਚ ਹਰੀਆਂ ਹੋ ਗਈਆਂ, ਇੱਥੇ ਮਾਤ ਲੋਕ ਵਿੱਚ ਵੀ ਸਦਾ ਹੀ ਹਰੀਆਂ ਰਹਿਣਗੀਆਂ। ਨਾਲ ਗੁਰੂ ਸਾਹਿਬ ਜੀ ਨੇ ਬਚਨ ਕਰ ਦਿੱਤਾ।
ਵਾਹਿਗੁਰੂ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਫਤਿਹ। ਸਰਦਾਰ ਮਨਦੀਪ ਜੋਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਗੁਰੂ ਸਾਹਿਬ ਜੀ ਦੀ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪਾਂ ਇਤਿਹਾਸ ਦੀ ਗੱਲ ਕਰ ਰਹੇ ਸੀ, ਇਹੀ ਹਰੀਆਂ ਵੇਲਾਂ ਨੇ ਜਿਨ੍ਹਾਂ ਦੇ ਨਾਂ ਤੇ ਇਹ ਅਸਥਾਨ ਦਾ ਨਾਮਾਂਕਣ ਹੋਇਆ। ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਆਏ। ਪੂਰਾ ਇਤਿਹਾਸ ਸਾਨੂੰ ਜ਼ਰੂਰ ਦੱਸੋ ਜੀ।
ਇੱਥੇ ਬਾਬਾ ਪ੍ਰੇਮਦਾਸ ਜੀ ਦਾ ਘਰ ਸੀ। ਜਦੋਂ ਗੁਰੂ ਸਾਹਿਬ ਜੀ ਉਹਨੂੰ ਦਰਸ਼ਨ ਦੇਣ ਵਾਸਤੇ ਆਏ, ਇੱਥੇ ਗੁਰੂ ਸਾਹਿਬ ਨੇ ਘੋੜਾ ਲਿਆ ਕੇ ਖੜ੍ਹਾ ਕੀਤਾ ਇੱਥੇ ਖਜੂਰ ਦਾ ਦਰਖਤ ਸੀ, ਹੁਣ ਦੂਜਾ ਹੋਰ ਛੋਟਾ ਲਾਇਆ, ਉਹਦੇ ਨਾਲ ਸੇਵਾਦਾਰ ਨੇ ਘੋੜਾ ਬੰਨ੍ਹ ਦਿੱਤਾ ਜੀ।
ਜੀ।
ਗੁਰੂ ਸਾਹਿਬ ਜੀ ਨੇ ਬਾਬਾ ਜੀ ਨੂੰ ਦਰਸ਼ਨ ਦਿੱਤੇ, ਬਿਰਾਜਮਾਨ ਕਰਵਾਇਆ ਗੁਰੂ ਸਾਹਿਬ ਜੀ ਨੂੰ। ਤੇ ਫਿਰ ਬਾਬਾ ਪ੍ਰੇਮਦਾਸ ਜੀ ਨੇ ਉੱਠ ਕੇ ਆਸੇ ਪਾਸੇ ਜੰਗਲੀ ਬੇਲਾਂ ਸੀ, ਉਹ ਪੱਟ ਪੱਟ ਕੇ ਘੋੜਿਆਂ ਨੂੰ, ਗੁਰੂ ਸਾਹਿਬ ਦੇ ਘੋੜੇ ਨੂੰ, ਬਾਕੀ ਘੋੜਿਆਂ ਨੂੰ ਪਾਈਆਂ। ਤੇ ਬਾਬਾ ਜੀ ਨੂੰ ਪੁੱਛਿਆ, ਸਾਡੇ ਬੜੇ ਘੋੜੇ ਖੁਸ਼ ਆ ਅੱਜ, ਕੀ ਚਾਰਿਆ? ਤੇ ਬਾਬਾ ਪ੍ਰੇਮਦਾਸ ਜੀ ਕਹਿਣ ਲੱਗੇ, ਆਹ ਬੇਲਾਂ ਸੀ ਜੰਗਲੀ ਮਾੜੀਆਂ ਮੋਟੀਆਂ, ਇਹ ਮੈਂ ਪੱਟ ਕੇ, ਜੜ੍ਹਾਂ ਤੋਂ ਪੱਟ ਕੇ ਘੋੜਿਆਂ ਨੂੰ ਪਾਈ ਆ। ਗੁਰੂ ਸਾਹਿਬ ਕਹਿੰਦੇ, ਜੜ੍ਹਾਂ ਤੋਂ ਨਹੀਂ ਪੱਟੀਆਂ ਗਈਆਂ, ਇਹ ਤਾਂ ਧੁਰ ਦਰਗਾਹ 'ਚ ਹਰੀਆਂ ਹੋ ਗਈਆਂ, ਇੱਥੇ ਮਾਤ ਲੋਕ ਵਿੱਚ ਵੀ ਸਦਾ ਹੀ ਹਰੀਆਂ ਰਹਿਣਗੀਆਂ। ਨਾਲ ਗੁਰੂ ਸਾਹਿਬ ਜੀ ਨੇ ਬਚਨ ਕਰ ਦਿੱਤਾ ਕਿ ਜਿਹੜਾ ਵੀ ਕੋਈ ਮਾਈ ਭਾਈ ਸ਼ਰਧਾ ਨਾਲ, ਮਨ ਵਿੱਚ ਪ੍ਰੇਮ ਤੇ ਸ਼ਰਧਾ ਧਾਰਨ ਕਰਕੇ ਆਉਣਗੇ, ਉਹਨਾਂ ਦੀਆਂ ਸੰਸਾਰ ਵੱਲੋਂ ਬੇਲਾਂ ਹਰੀਆਂ ਹੋਣਗੀਆਂ। ਇਹ ਬੇਲਾਂ 12 ਮਹੀਨੇ 30 ਦਿਨ ਹਰੀਆਂ ਰਹਿੰਦੀਆਂ, ਪੱਤਾ ਕੋਈ ਪੁਰਾਣਾ ਹੁੰਦਾ, ਨਾਲੋਂ ਨਾਲ ਝੜ ਜਾਂਦਾ ਜੀ।
ਅੱਛਾ ਜੀ।
ਵਿਸਾਖ ਮਹੀਨੇ 'ਚ ਫੁੱਲ ਲੱਗਦੇ ਆ ਤੇ ਕਲੀਆਂ ਵਰਗਾ ਉਹਦੀ ਸਮੈਲ ਹੁੰਦੀ ਆ ਜੀ। ਸੋ ਇਹ ਹਰੀਆਂ ਵੇਲਾਂ।
ਇਹ ਉਦੋਂ ਦੀਆਂ ਹੀ ਸਾਰੀਆਂ ਲੱਗੀਆਂ ਹੋਈਆਂ, ਅੱਗੇ ਦੀ ਚੱਲੀ ਜਾਂਦੀਆਂ।
ਹਾਂਜੀ।
ਇਹ ਸਾਰਾ ਪੂਰਾ ਜਿੰਨਾ ਇਹਨਾਂ ਦਾ ਮਤਲਬ ਸਾਰਾ।
ਹਾਂ, ਇਹਨੂੰ ਛੇੜਿਆ ਨਹੀਂ, ਉੱਦਾਂ ਹੀ ਆ, ਉਦੋਂ ਗੁਰੂ ਸਾਹਿਬ ਦੇ ਵੇਲੇ ਦੀ।
ਅੱਛਾ ਜੀ।
ਹਾਂਜੀ।
ਤੇ ਬਾਬਾ ਜੀ, ਇੱਥੇ ਇਹ ਵੀ ਮੰਨਤ ਵੀ ਅਸੀਂ ਸੁਣਿਆ ਬਹੁਤ ਹੈ ਕਿ ਜੋ ਵੀ ਇੱਥੇ ਕੋਈ ਆਉਂਦਾ ਹੈ, ਮਨੋਕਾਮਨਾ ਪੂਰੀ ਹੁੰਦੀ ਹੈ।
ਗੁਰੂ ਸਾਹਿਬ ਜੀ ਨੇ ਵਰ ਦਿੱਤਾ ਜਿਹਦੀਆਂ ਸੰਸਾਰ ਵੱਲੋਂ ਵੇਲਾਂ ਨਾ ਹੁੰਦੀਆਂ ਹੋਣ, ਭਾਵ ਬੱਚੇ ਦੀ ਦਾਤ ਪ੍ਰਾਪਤ ਕਰਨ ਵਾਸਤੇ ਜਿਹੜੇ ਆਉਂਦੇ, ਮਨ ਵਿੱਚ ਪ੍ਰੇਮ ਤੇ ਸ਼ਰਧਾ ਧਾਰਨ ਕਰਕੇ, ਉਹਨਾਂ ਵਾਸਤੇ ਅਸੂਲ ਆ ਤੇ ਇੱਕ ਤਾਂ ਪੰਜ ਵਾਰੀ ਇਸ਼ਨਾਨ ਕਰਨ ਸਰੋਵਰ 'ਚ, ਮੋਤੀ ਸਰੋਵਰ 'ਚ ਗੁਰੂ ਸਾਹਿਬ ਨੇ ਜਿੱਥੇ ਜਲ ਪ੍ਰਗਟ ਕੀਤਾ।
ਜੀ।
ਦੂਸਰਾ, ਕੋਈ ਮੰਤਰ, ਜੰਤਰ, ਤੰਤਰ, ਧਾਗਾ ਤਵੀਤ ਨਹੀਂ ਕਰਨਾ। ਚੌਥਾ ਅਸੂਲ ਆ, ਤੀਜਾ ਅਸੂਲ ਆ, ਕੋਈ ਮਾਸ, ਸ਼ਰਾਬ, ਆਂਡਾ, ਤੰਬਾਕੂ, ਇਹ ਚਾਰ ਚੀਜ਼ਾਂ ਨਹੀਂ ਵਰਤਣੀਆਂ। ਚੌਥਾ ਅਸੂਲ ਉਹਨਾਂ ਨੂੰ ਦੱਸਿਆ ਜਾਂਦਾ ਕਿ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਦਾ ਅੱਧਾ ਘੰਟਾ ਸਵੇਰ ਨੂੰ, ਅੱਧਾ ਘੰਟਾ ਸ਼ਾਮ ਨੂੰ ਜਾਪ ਕਰਨਾ। ਤੇ ਜਦੋਂ ਆਉਣਾ, ਇਸ਼ਨਾਨ ਕਰਕੇ ਮਹਾਰਾਜ ਦੇ ਦਰਬਾਰ 'ਚ ਝਾੜੂ ਫੇਰਨਾ, ਸੰਗਤ ਦੇ ਬਰਤਨ ਮਾਂਜਣੇ।
ਜੀ।
ਗੁਰੂ ਸਾਹਿਬ ਬਹੁਤ ਕਿਰਪਾ ਕਰਦੇ, ਦੂਰੋਂ ਦੂਰੋਂ ਦੇਸ਼ਾਂ ਦੇਸ਼ਾਂਤਰਾਂ ਤੋਂ ਸੰਗਤਾਂ ਆਉਂਦੀਆਂ, ਗੁਰੂ ਸਾਹਿਬ ਜੀ ਸਾਰਿਆਂ ਦੇ ਝੋਲੀਆਂ ਭਰਦੇ।
ਜੀ। ਤੇ ਘੋੜਿਆਂ ਨਾਲ ਵੀ ਜੁੜੀ ਹੋਈ ਇੱਥੇ, ਹੈ ਨਾ ਬਾਬਾ ਜੀ, ਕਿ ਘੋੜੇ ਵੀ ਆਏ ਸੀ ਇੱਥੇ, ਤਬੇਲਾ ਵੀ ਤੁਸੀਂ ਅਸੀਂ ਦੇਖਿਆ ਬਣਾਇਆ ਹੋਇਆ ਪਿੱਛੇ।
ਇੱਥੇ 2200 ਘੋੜਸਵਾਰ ਗੁਰੂ ਸਾਹਿਬ ਦੇ ਨਾਲ ਆਏ, ਸਤਿਗੁਰੂ ਸ੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ।
2200।
ਇੱਥੇ ਗੁਰੂ ਸਾਹਿਬ ਦਾ ਘੋੜਾ ਬੰਨ੍ਹਿਆ, ਬਾਕੀ ਦੇ 2200 ਘੋੜੇ ਆਸੇ ਪਾਸੇ ਸਾਰੇ ਬੰਨੇ।
ਅੱਛਾ ਜੀ। ਅੱਛਾ ਜੀ।
ਹਰ ਸਮੇਂ ਸਤਿਗੁਰੂ ਸ੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਦੇ ਨਾਲ 2200 ਘੋੜਸਵਾਰ ਸ਼ਸਤਰਧਾਰੀ ਸੂਰਮਾ ਨਾਲ ਰਹਿੰਦਾ ਸੀ ਗੁਰੂ ਸਾਹਿਬ ਜੀ ਦੇ।
ਜੀ। ਜੀ।
ਜਦੋਂ ਛੇਵੇਂ ਪਾਤਸ਼ਾਹ ਜੀ ਨੇ ਉਹਨਾਂ ਨੂੰ ਗੁਰਿਆਈ ਗੱਦੀ ਦੀ ਬਖਸ਼ਿਸ਼ ਕੀਤੀ ਤੇ ਬੇਨਤੀ ਕੀਤੀ, ਸਤਿਗੁਰੂ ਸੱਚੇ ਪਾਤਸ਼ਾਹ ਜੀ, ਇਹ ਕਿਸੇ ਜਿਹੜਾ ਯੋਗ ਆ, ਲਾਇਕ ਆ, ਸ਼ਸਤਰ, ਘੋੜਾ, ਸਾਰੀ ਫੌਜ ਸਾਂਭਣ ਦੇ, ਉਹਨੂੰ ਸੰਭਾਲੋ, ਮੇਰਾ ਤਾਂ ਚਿੱਤ ਕਰਦਾ ਹਰ ਵੇਲੇ ਮੈਂ ਸਿਮਰਨ ਕਰੀ ਜਾਵਾਂ, ਬਾਣੀ ਪੜ੍ਹੀ ਜਾਵਾਂ।
ਹਾਂਜੀ।
ਗੁਰੂ ਸਾਹਿਬ ਕਹਿੰਦੇ ਤੁਸੀਂ ਲੈ ਕੇ ਆ, ਨਾਲ ਬਚਨ ਕਰ ਦਿੱਤਾ, ਇਹ ਫੌਜ ਇੱਦਾਂ ਹੀ ਰੱਖਣੀ ਆ, 2200 ਘੋੜਸਵਾਰ ਸ਼ਸਤਰਧਾਰੀ ਸੂਰਮਾ, ਤੁਹਾਨੂੰ ਜੰਗ ਕਰਨ ਦੀ ਲੋੜ ਨਹੀਂ ਪਊ, ਜਿਹੜਾ ਚੜ੍ਹ ਕੇ ਆਊ ਤੁਹਾਡੇ ਤੇ ਪਰੇ ਪਰੇ ਸਮਾਪਤ ਹੋ ਜੂ।
ਅੱਛਾ ਜੀ। ਹਾਂਜੀ।
ਇਹ ਗੁਰੂ ਸਾਹਿਬ ਨੇ ਨਾਲ ਬਚਨ ਕਰ ਦਿੱਤਾ।
ਬਚਨ ਕੀਤੇ।
ਤਾਂ ਹਰ ਵੇਲੇ ਗੁਰੂ ਸਾਹਿਬ ਜੀ ਨਾਲ ਜਿੱਧਰ ਵੀ ਜਾਂਦੇ ਸੀ, 2200 ਘੋੜਾ ਸ਼ਸਤਰਧਾਰੀ ਸੂਰਮੇ ਉਹਨਾਂ ਦੇ ਨਾਲ ਹੁੰਦੇ ਸੀ, ਬਾਕੀ ਸੰਗਤਾਂ ਤੋਂ ਇਲਾਵਾ।
ਅੱਛਾ ਜੀ।
ਹਾਂਜੀ, ਨਾਲ ਨਾਲ ਚੱਲਦੇ ਸੀ ਜਦੋਂ ਗੁਰੂ ਸਾਹਿਬ ਜੀ ਉਹ ਆਪਣੇ ਆਸਣ ਤੋਂ।
ਇਹ ਸਾਰੇ ਨਾਲ ਚੱਲਦੇ ਸੀ 2200 ਘੋੜਸਵਾਰ ਉਦੋਂ? ਹਾਂਜੀ। ਇੱਕ ਪਾਣੀ ਦਾ ਵੀ ਸੀ ਸਰੋਵਰ ਜਿੱਥੇ ਬਣਿਆ, ਉਹਦਾ ਵੀ।
ਇੱਥੋਂ ਫਿਰ ਗੁਰੂ ਸਾਹਿਬ ਜੀ ਨੇ ਗੁਰਸਿੱਖਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਤੇ ਜਲ ਦੀ ਬੜੀ ਘਾਟ ਆ, 2200 ਘੋੜੇ ਨੂੰ ਜਲ ਛਕਾਉਣਾ, ਸੰਗਤਾਂ ਨੇ ਇਸ਼ਨਾਨ ਕਰ ਲਏ। ਪਾਤਸ਼ਾਹ ਜੀ ਇੱਥੋਂ ਉੱਠ ਕੇ ਜਿੱਥੇ ਸਰੋਵਰ ਆ, ਮੋਤੀ ਸਰੋਵਰ, ਉਸ ਸਥਾਨ ਤੇ ਪਹੁੰਚੇ ਸਮੇਤ ਸੰਗਤਾਂ।
ਹਾਂਜੀ।
ਤਾਂ ਗੁਰੂ ਸਾਹਿਬ ਜੀ ਦੇ ਕਰ ਕਮਲਾਂ 'ਚ ਤੀਰ ਸੀ, ਧਰਤੀ ਤੇ ਜ਼ੋਰ ਨਾਲ ਮਾਰਿਆ, ਉੱਥੋਂ ਜਲ ਦਾ ਸੋਮਾ ਪ੍ਰਗਟ ਹੋਇਆ। ਗੁਰੂ ਸਾਹਿਬ ਨੇ ਆਗਿਆ ਕੀਤੀ, ਇੱਥੇ ਸਭ ਸੰਗਤਾਂ ਜਲ ਛਕੋ, ਘੋੜਿਆਂ ਨੂੰ ਇਸ਼ਨਾਨ ਕਰਾਓ ਤੇ ਨਾਲ ਪਰ ਕਰ ਦਿੱਤੇ, ਵਰ ਦੇ ਦਿੱਤੇ, ਜਿਹੜਾ ਵੀ ਕੋਈ ਮਾਈ ਭਾਈ ਇਹਦੇ ਸੋਮੇ 'ਚ ਇਸ਼ਨਾਨ ਕਰੂਗਾ, ਉਹਦਾ ਸਰੀਰ ਸੁੱਕੇ ਤੋਂ ਹਰਾ ਹੋ ਕੇ ਮੋਤੀਆਂ ਦੀ ਤਰ੍ਹਾਂ ਚਮਕ ਉੱਠੂ, ਵੇਲਾਂ ਹਰੀਆਂ ਹੋਣਗੀਆਂ। ਅਸਾਧ ਰੋਗ ਜਿਹੜੇ ਕਿਸੇ ਦਵਾਈ ਨਾਲ ਠੀਕ ਨਹੀਂ ਹੁੰਦੇ, ਇਸ਼ਨਾਨ ਕਰਨ ਨਾਲ ਠੀਕ ਹੋਣਗੇ। ਹੁਣ ਵੀ ਬਹੁਤ ਬੇਅੰਤ ਸੰਗਤਾਂ ਆਉਂਦੀਆਂ ਮੱਸਿਆ ਤੇ, ਖਾਸ ਕਰਕੇ ਮਹੀਨੇ ਦੇ ਮਹੀਨੇ, ਉਹਦਾ ਹਰ ਰੋਜ਼ ਹੀ ਐਤਵਾਰ ਨੂੰ ਤਾਂ ਫਿਰ ਜੋੜ ਮੇਲਾ ਹੁੰਦਾ, ਬਹੁਤ ਸੰਗਤਾਂ ਆਉਂਦੀਆਂ।
ਜੀ।
ਇਸ਼ਨਾਨ ਕਰਕੇ ਮੱਥਾ ਟੇਕ ਕੇ ਅਨੇਕਾਂ ਹੀ ਸੰਗਤਾਂ ਜਿਨ੍ਹਾਂ ਦੇ ਕਿਸੇ ਇਲਾਜ ਨਾਲ, ਕਿਸੇ ਤਰੀਕੇ ਨਾਲ ਸਰੀਰਕ ਜਿਹੜੇ ਰੋਗ ਸੀ ਨਹੀਂ ਹਟਦੇ ਸੀ, ਇਸ਼ਨਾਨ ਕਰਨ ਨਾਲ ਗੁਰੂ ਸਾਹਿਬ ਦੀ ਸਥਾਨ ਬਣਿਆ।
ਬਾਬਾ ਜੀ ਇੱਕ ਹਾਂਜੀ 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 ਪ੍ਰੇਮ ਜੀ ਜੀ
ਇਹ ਆਹ ਜਿਹੜਾ ਸਥਾਨ ਆ, ਇੱਥੇ ਬਾਬਾ ਪ੍ਰੇਮਦਾਸ ਜੀ ਦਾ ਸੰਸਕਾਰ ਹੋਇਆ ਸੀ। ਉਹਨਾਂ ਦੇ ਜਿਹੜੇ ਕੁੱਲ ਦੇ ਹੈਗੇ ਆ, ਗੋਤ ਦੇ, ਉਹ ਆ ਕੇ ਫਿਰ ਸਮਾਧ ਨੂੰ ਮੱਥਾ ਟੇਕਣਾ, ਦੀਵੇ ਜਗਾਉਣੇ।
ਹਾਂਜੀ। ਅੱਛਾ ਜੀ।
ਇੱਥੇ ਮੈਂ ਕਿਹਾ ਵੀ ਇਹ ਮਨਮਤ ਹੈ ਗੁਰੂ ਘਰ ਦੇ ਵਿੱਚ। ਫਿਰ ਮਹਾਰਾਜ ਦਾ ਸੁੱਖ ਆਸਣ ਸਥਾਨ ਆ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਰਾਤ ਨੂੰ ਇੱਥੇ ਬਿਰਾਜਮਾਨ ਹੁੰਦੇ ਆ।
ਜੀ ਜੀ।
ਜੇ ਉਹਨਾਂ ਨੇ ਮੱਥਾ ਟੇਕਣਾ ਟੇਕਣ, ਗੁਰੂ ਸਾਹਿਬ ਨੂੰ ਟੇਕਣਾ।
ਇੱਕ ਬਾਬਾ ਜੀ ਅਸੀਂ ਹੋਰ ਸਾਨੂੰ ਪਤਾ ਲੱਗਿਆ ਕਿ ਸਤਿੰਦਰ ਸਰਤਾਜ ਨੇ ਜਿਹੜੇ ਗਾਇਕ ਨੇ, ਉਹ ਇਸੇ ਪਿੰਡ ਦੇ ਨੇ ਅਤੇ ਉਹ ਬਹੁਤ ਇੱਥੇ ਆਉਂਦੇ ਵੀ ਨੇ।
ਹਾਂ, ਉਹ ਇਸੇ ਪਿੰਡ ਦੇ। ਹਾਂਜੀ, ਇਹ ਉਹਨਾਂ ਦੇ ਪਿਤਾ ਜੀ ਹਰ ਰੋਜ਼, ਹਰ ਮੱਸਿਆ ਤੇ, ਹਰ ਜੋੜ ਮੇਲੇ ਤੇ, ਪਹਿਲਾਂ ਤੋਂ ਹੀ ਹਾਲੇ ਛੋਟੇ ਹੁੰਦੇ ਸੀ, ਅੰਡਾੜੀ ਅਸੀਂ ਮੇਲੇ ਦੇਖਦੇ ਹਾਂ, ਜੋੜਿਆਂ ਦੀ ਸੇਵਾ ਕਰਦੇ ਸੀ।
ਅੱਛਾ ਜੀ।
ਉਹ ਜੋੜਾ ਘਰ ਬਣਿਆ ਜੀ ਹੁਣ ਤਾਂ।
ਸਤਿੰਦਰ ਸਰਤਾਜ ਦੇ ਪਿਤਾ।
ਹਾਂ, ਹੁਣ ਤੱਕ ਵੀ ਉਹਨਾਂ ਨੇ ਜੋੜਿਆਂ ਦੀ ਸੇਵਾ ਨਹੀਂ ਛੱਡੀ। ਕਹਿੰਦੇ ਇੱਥੋਂ ਮੈਂ ਆਉਂਦੇ, ਹੁਣ ਵੀ ਆਉਂਦੇ, ਕਹਿੰਦੇ ਇੱਥੋਂ ਮੈਨੂੰ ਸਾਰਾ ਕੁਝ ਮਿਲਿਆ ਜੀ।
ਅੱਛਾ ਜੀ, ਹੁਣ ਵੀ ਆਉਂਦੇ ਨੇ?
ਹਾਂਜੀ, ਹਰੇ ਉਹ ਵੀ ਆ ਜਾਂਦੇ ਵੇਲੇ ਕਿ ਵੇਲੇ, ਜਦੋਂ ਸਮਾਂ ਮਿਲਦਾ ਮੱਥਾ ਟੇਕਣ ਆ ਜਾਂਦੇ।
ਅਤੇ ਸਰਤਾਜ ਵੀ ਆਉਂਦੇ ਹੋਣਗੇ ਸਤਿੰਦਰ? ਹਾਂਜੀ।
ਉਹਨਾਂ ਦਾ ਲੰਗਰ ਆ, ਉਹਨਾਂ ਦੇ ਲੰਗਰ ਵਿੱਚ ਇਹ ਸਥਾਨ ਆ ਜੀ।
ਉਹ ਕਹਿੰਦੇ ਜਿਹੜੀ ਆਰਤੀ ਇੱਕ ਗਾਈ ਸੀ ਸਤਿੰਦਰ ਸਰਤਾਜ ਨੇ ਜੀ।
ਹਾਂਜੀ, ਬਹੁਤ ਸੋਹਣਾ ਉਹਨਾਂ ਨੇ ਵੀ ਰਿਕਾਰਡ ਕਰਵਾਈ ਆ।
ਹਾਂਜੀ, ਉਹ ਇੱਥੇ ਮਤਲਬ ਇੱਥੇ ਵੀ ਉਹਦਾ ਆਪਾਂ
ਉਹ ਆਰਤੀ ਇੱਦਾਂ ਨਿਹੰਗ ਸਿੰਘ ਉਹ ਆਰਤੀ ਕਰਦੇ ਇੱਥੇ ਛੋਟੇ ਹੁੰਦੇ ਸਰਤਾਜ ਜੀ ਸੁਣਦੇ ਰਹੇ ਨਾ ਵੀ ਅਸਲ ਆਰਤੀ ਦਾ।
ਅੱਛਾ ਜੀ, ਉਹ ਸਰਤਾਜ ਇੱਥੇ ਆਉਂਦੇ ਹੁੰਦੇ ਸੀ
ਹੁਣ ਅਸੀਂ ਛੋਟੇ ਹੁੰਦੇ ਇੱਥੇ ਆਉਂਦੇ ਰਹੇ।
ਆਪਣੇ ਪਿਤਾ ਦੇ ਨਾਲ।
ਹਾਂਜੀ, ਇੱਥੇ ਰਹਿੰਦੇ ਸੀ ਆ ਪਿੰਡ 'ਚ ਜੀ।
ਅੱਛਾ ਜੀ।
ਉੱਥੇ ਤਾਂ ਫਿਰ ਪੜ੍ਹਾਈ ਦੇ ਹਿਸਾਬ ਨਾਲ ਫਿਰ ਯੂਨੀਵਰਸਿਟੀ ਚੱਲ ਗਏ, ਉੱਥੋਂ ਡਿਗਰੀਆਂ ਕੀਤੀਆਂ, ਉੱਥੇ ਫਿਰ ਰਿਹਾਇਸ਼ ਹੋ ਗਈ।
ਫੇਰ ਚਲੇ ਗਏ।
ਤਾਂ ਪਹਿਲਾਂ ਸਾਰੇ ਸੰਸਕਾਰ ਇੱਥੋਂ ਬਣੇ।
ਅੱਛਾ, ਉਹ ਆਰਤੀ ਉਹਨਾਂ ਨੇ ਇੱਥੇ ਹੀ ਸੁਣੀ ਹੋਈ ਸੀ, ਉਸ ਤੋਂ ਬਾਅਦ ਉਹਨੇ ਆਪ ਗਾਈ ਫਿਰ।
ਉਹ ਸੇਮ ਉਹ ਹੀ।
ਅੱਛਾ ਜੀ, ਬਹੁਤ ਬਹੁਤ ਧੰਨਵਾਦ ਬਾਬਾ ਜੀ। ਵਾਹਿਗੁਰੂ ਜੀ ਖਾਲਸਾ ਜੀ, ਵਾਹਿਗੁਰੂ ਜੀ ਫਤਿਹ।
ਆਪ ਜੀ ਦਾ ਧੰਨਵਾਦ, ਤੁਸੀਂ ਆਏ, ਦਰਸ਼ਨ ਦਿੱਤੇ। ਇਹ ਜਿਹੜਾ ਹੈਗਾ ਬਾਬਾ ਬੀਬੀ ਜੀ ਨੇ ਸਥਾਨ ਬਣਾਇਆ, ਜਿਹੜੇ ਸ਼ਹੀਦ ਸਿੰਘ ਪਾਉਂਟਾ ਸਾਹਿਬ ਸਿੰਘ ਸ਼ਹੀਦ ਹੋਏ, 11 ਸਿੰਘ ਸ਼ਹੀਦ ਹੋਏ, ਤੇ ਉਹਨਾਂ ਦਾ ਉੱਥੇ 22 ਮਈ ਨੂੰ ਮਨਾਉਂਦੇ, 23 ਨੂੰ ਮਈ ਨੂੰ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੱਕਾ ਹੀ ਪਾਸ ਕਰ ਦਿੱਤਾ ਵੀ ਉਹ ਪਾਉਂਟੇ ਸਾਹਿਬ ਦੇ ਸ਼ਹੀਦਾਂ ਸਿੰਘਾਂ ਦਾ ਸ਼ਹੀਦੀ ਦਿਹਾੜਾ ਉੱਥੇ ਮੰਜੀ ਸਾਹਿਬ ਦੀਵਾਨ ਹਾਲ 'ਚ ਮਨਾਇਆ ਜਾਂਦਾ ਹੈ।
ਹਾਂਜੀ ਜੀ। ਇਹ ਵਾਲਾ ਜੀ। ਹਾਂਜੀ ਜੀ
ਪਰ ਇੱਥੇ ਵੀ ਉਹਨਾਂ ਦਾ ਜਿਹੜਾ ਹੈਗਾ ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਤਾਂ ਪਾਉਂਟੇ ਸਾਹਿਬ ਵੀ ਯਾਦਗਾਰ ਉੱਥੇ ਹੈਗੀ ਹੈ, ਨਿਸ਼ਾਨ ਸਾਹਿਬ ਮੂਹਰੇ ਝੁਲਦਾ ਦਰਬਾਰ ਦੇ ਨੀਲਾ ਨਿਸ਼ਾਨ ਸਾਹਿਬ।
ਜੀ। ਹਾਂਜੀ।
ਇੱਥੋਂ ਗਏ ਸੀ ਅਸੀਂ ਕਿ ਇੱਥੇ ਵੀ ਚਾਹੀਦੀ ਹੈ ਜੀ। ਇਹ ਬੀਬੀ ਜਿਹਨੇ ਡਿਜ਼ਾਈਨ ਕੀਤਾ, ਉਹਨਾਂ ਦੀ ਸਾਰੀ ਸੇਵਾ ਕੀਤੀ ਆ, ਉਹ ਉਹਨਾਂ ਨੇ ਨਾਂ ਲਿਖੇ ਆ ਪਰਲੇ ਪਾਸੇ ਜੀ।
ਅੱਛਾ ਜੀ। ਹਾਂਜੀ ਹਾਂਜੀ, ਇਹ ਪਾਉਂਟਾ ਸਾਹਿਬ ਸਾਕੇ ਦੇ ਸ਼ਹੀਦ ਜੀ।
ਹਾਂਜੀ, ਹਾਂ ਜੀ ਆਇਆਂ ਨੂੰ, ਫੇਰ ਵੀ ਕਿਸੇ ਵੇਲੇ ਦਰਸ਼ਨ ਦਿਓ ਜੀ।
ਬਹੁਤ ਬਹੁਤ ਧੰਨਵਾਦ ਬਾਬਾ ਜੀ। ਜੀ ਹਾਂਜੀ, ਜ਼ਰੂਰ ਜੀ।